ਦੇਖ ਸਕਦੇ ਹੋ ਦੋਸਤੋ, ਸਾਰਾ ਦਿਨ ਧੁੱਪ ਦੇ ਵਿੱਚ ਖੜਨਾ ਪੈਂਦਾ ਹੈ। ਦੇਖ ਰਹੇ ਨੇ ਬਾਈ, ਮੋਟਰਸਾਈਕਲ ਨਿਆਮ, ਫਰਿੱਜ, ਕੂਲਰ, ਏਸੀ, ਪਹਿਲਾਂ ਟਰੈਕਟਰਾਂ ਦੇ ਨਿਆਮ ਬਹੁਤ ਹੋਏ ਨੇ। ਇੱਕ ਬਾਈ ਮੋਰ ਬੱਪੀਆਂ ਨੇ ਤੋਂ ਕਹਿੰਦਾ ਪਚਵੰਜਾ ਮੋਟਰਸਾਈਕਲ ਜਿੱਤ ਚੁੱਕਿਆ ਹੈ। ਉਹ ਪਿੰਡ 'ਚ ਖੜਿਆ ਬਾਈ ਦੀ ਦੇਖ ਸਕਦੇ ਹੋ, ਵੱਡੀ ਤਸਵੀਰ ਵੀ ਲੱਗੀ ਹੋਈ ਹੈ ਗੇਟ ਕੋਲੇ। ਤੇ ਗਿਣਤੀ ਦੇ ਦਿਨ ਹੀ ਜੱਗ ਉੱਤੇ, ਜਿਉਂਦੇ ਜੱਗ ਤੇ ਅੰਤ ਨੂੰ ਤਰੱਕੀ ਜਿਹਦੀ ਬੈਰੀ ਬਣਦੀ। ਦੇਖ ਸਕਦੇ ਹੋ ਬਾਈ ਦੀਆਂ ਤਸਵੀਰਾਂ। ਅੱਗੇ ਗੱਲਬਾਤ ਵੀ ਕਰਾਉਣੇ ਆ ਵੀ ਕਬੂਤਰਬਾਜੀ ਦਾ ਸ਼ੌਂਕ ਆਪਾਂ ਨੂੰ ਕਹਦੇ, ਇੱਕ ਪੁਰਾਣੇ ਕਿੱਸੇ ਜੁੜੇ ਹੋਏ ਨੇ ਕਬੂਤਰਬਾਜੀ ਨਾਲ। ਬਦਾਮਾਂ ਤੋਂ ਲੈ ਕੇ ਖਰੋਟਾਂ ਤੋਂ ਲੈ ਕੇ ਬਹੁਤ ਬੜੀਆਂ ਬੜੀਆਂ ਚੀਜ਼ਾਂ ਜਿਹੜੀਆਂ ਬੰਦਿਆਂ ਨੂੰ ਨਹੀਂ ਮਿਲਦੀਆਂ, ਉਹ ਕਬੂਤਰਾਂ ਨੂੰ ਖਵਾਈਆਂ ਜਾਂਦੀਆਂ ਨੇ, ਫਿਰ ਉਡਾਰੀਆਂ ਭਰੀਆਂ ਜਾਂਦੀਆਂ ਨੇ। ਇਸ ਪਿੰਡ 'ਚ ਅੱਜ ਜਮਾਹਰਕੇ ਵਾਲੇ 'ਚ ਲਗਾਤਾਰ ਚੌਥਾ ਦਿਨ ਹੈ, ਕਬੂਤਰ ਲਗਾਤਾਰ ਦਸ ਦਸ ਘੰਟੇ ਉਡਾਰੀ ਮਾਰ ਰਹੇ ਨੇ। ਦੇਖ ਸਕਦੇ ਹੋ ਜੀ, ਉੱਪਰ ਚੱਲ ਰਹੀ ਹੈ ਕਬੂਤਰਬਾਜੀ ਚੱਲ ਰਹੀ ਹੈ।
ਪੱਚੀ ਪੱਚੀ ਰੁਪਈਆ 'ਚ ਬਾਜੀ ਛੱਡੀ, ਦੇਖ ਲਾ।
ਪੱਚੀ ਰੁਪਈਆ। ਲੈ ਵੀ ਦੋਸਤੋ, ਕਬੂਤਰਬਾਜੀ ਦੇ ਪੁਰਾਣੇ ਖੁੰਡ ਬੈਠੇ ਨੇ, ਛਿਆਸੀ ਛਿਆਸੀ ਸਾਲ ਦੀ ਉਮਰ ਹੋ ਗਈ, ਅੱਜ ਵੀ ਬਾਜੀਆਂ ਉਡਾ ਰਹੇ ਨੇ, ਕਬੂਤਰ ਉੱਡ ਰਹੇ ਨੇ ਅੱਜ ਇਹਨਾਂ ਦੇ ਉੱਤੇ। ਉਹ ਸਪੀਕਰ ਲੱਗੇ ਹੋਏ ਨੇ, ਤਾਂ ਪੂਰਾ ਵਿਖਾਉਣੇ ਆ ਤੁਹਾਨੂੰ ਪੂਰੀ, ਦੇਖਿਓ ਐਂਡ ਤੱਕ। ਤੇ ਚਾਹ ਪਾਣੀ ਦਾ ਲੰਗਰ ਵੀ ਲਾਇਆ ਹੋਇਆ, ਬਾਜੀ ਵੀ ਕਰਾਈ ਹੋਈ ਹੈ। ਇਹ ਨੇ ਜੀ ਗਮਦੂਰ ਸਿੰਘ ਰਾਮ ਦਿੱਤੇ ਵਾਲੇ ਤੋਂ। ਜਦੋਂ ਸਿੱਧੂ ਮੂਸੇ ਵਾਲੇ ਦੇ ਪਿੰਡ ਨੂੰ ਜਾਂਦੇ ਆ ਮਾਨਸਾ ਤੋਂ, ਤਲਵੰਡੀ ਸਾਬੋ ਨੂੰ ਰਸਤੇ 'ਚ ਪਿੰਡ ਪੈਂਦਾ ਹੈ। ਤੇ ਦੂਜੇ ਪਾਸੇ ਸਤੇ ਨਛੱਤਰ ਸਿੰਘ ਜਮਾਹਰ ਕੇ।
ਸਾਡੀ ਸੁਰਤ 'ਚ ਉੱਥੇ ਬਾਜੀ ਛੱਡੀ ਬਾਜੇ ਵਾਲੇ।
ਬਾਜੇ ਵਾਲੇ।
ਹਾਂ, ਅਸੀਂ ਨਿੱਕੇ ਜਿਹੇ ਸੀਗੇ ਅਸੀਂ, ਸਾਡੇ ਪਿੰਡ ਇੱਕ ਤਾਂ ਬੁੜਾ ਸੀ, ਇੱਕ ਜਮਾਰ ਕੀ ਬੁੜਾ ਸੀਗਾ ਤੇਜਾ।
ਹਾਂ
ਅਸੀਂ ਇਹਨਾਂ ਨਾਲ ਘਰਦਿਆਂ ਤੋਂ ਚੋਰੀਓਂ ਆ ਗਏ, ਦੱਸਿਆ ਨੀ ਵੀ ਸ਼ਕੀਰੀ 'ਚ ਜਾਵਾਂਗੇ, ਵੀ ਉੱਥੇ ਬਾਜੀ ਦੇਖਾਂਗੇ
ਜੀ।
ਇੱਥੋਂ ਪਹਿਲਾਂ ਤਾਂ ਅਸੀਂ ਨੰਗਲ ਗਏ।
ਹਾਂ
ਨੰਗਲ ਉਹ ਕਹਿੰਦਾ ਮੈਂ ਤਾਂ ਕੱਲ ਨੂੰ ਆਉਂਗਾ ਕਿ ਨੰਗਲੋਂ ਅਸੀਂ ਉੱਡਤੀ ਵਾਗੇ, ਨੇੜੇ ਆ ਉੱਡ ਤੋਂ ਉੱਥੋਂ।
ਉੱਡ ਤਾਂ।
ਹਾਂ, ਉੱਡ ਤੋਂ ਉਹਨਾਂ ਨੂੰ ਕਿਹਾ ਵੀ ਰਾਤ ਇੱਥੇ ਕੱਟੋ, ਕਹਾਂ ਕਿਹਦੇ ਕੱਟੋਗੇ? ਉੱਥੇ ਅਸੀਂ ਉਹਦੇ ਕੋਲੇ ਰਾਤ ਕੱਟੀ। ਉਹ ਕਹਿੰਦਾ ਡੱਬੀ ਲੈ ਜਾਓ। ਉਹਨੇ ਸਾਰਾ ਬੋਰੀ 'ਚ ਸਮਾਨ ਪਾ ਲਿਆ, ਦਾਣੇ ਦੱਪੇ ਜੇ ਜੀ, ਖੱਦਰ ਦੀ ਬੋਰੀ ਜੀ ਵਿੱਚ ਤਾਏ ਜੀ ਰੋਟੀ ਜੀ, ਅਸੀਂ ਨਾਲ ਤੁਰੇ ਗਏ ਜੀ।
ਹੂੰ
ਉੱਥੇ ਤੜਕੇ ਉੱਪੜੇ ਸੀ, ਧੂਈ ਕਿਹੜੀ ਪਾਉਣੀ ਮਿਲੀ ਜੀ, ਅਸੀਂ ਉੱਥੇ ਵਾਗੇ ਬਾਜੇ ਵਾਲੇ।
ਹੂੰ
ਬਾਜੇ ਵਾਲੇ ਜੀ ਖਿਡਾਰੀ ਖੜੇ ਹੋਏ ਤੜਕੇ ਇਕੱਠੇ ਜੀ, ਕੋਈ ਲੱਤ ਜੀ ਬੰਨੀ ਜਾਵੇ, ਕੋਈ ਕੁਛ ਉਹਨਾਂ ਨੂੰ ਨਿਕਲਣ ਤੋਂ। ਕੰਜਰ ਦੇ ਸਾਰੇ ਛੱਡ ਤੇ ਦਸ ਬਾਰਾਂ ਕਬੂਤਰ, ਇੱਕ ਦਾ ਸਾਡਾ ਰਹਿ ਗਿਆ, ਇੱਕ ਰਹਿ ਗਿਆ ਗੋਬਿੰਦ ਰਮਦਾਸ ਗਿਆ ਸੀਗਾ ਉਸ ਦਾ ਰੋੜੀ ਤੋਂ ਛੱਡਿਆ।
ਹੂੰ
ਸਾਰੇ ਸਾਰੇ ਉੱਲਾ ਲਾਉਣ ਸਾਰੇ ਉੱਡ ਗਏ ਕੁੜੀ ਚੋਦ ਦੇ ਦੇ। ਇੱਕ ਅੱਛਾ। ਪੱਚੀ ਪੱਚੀ ਰੁਪਈਆ 'ਚ ਬਾਜੀ ਛੱਡੀ, ਦੇਖ ਲਾ।
ਪੱਚੀ ਰੁਪਈਆਂ ਚ।
ਪੱਚੀ ਇਹ ਬਾਹਲੇ ਸਮੇਂ ਦੀ, ਅਸੀਂ ਛੋਟੇ ਹੀ ਸੀਗੇ ਉਦੋਂ ਐਵੇਂ ਕਹੀਏ।
ਕਿੰਨੇ ਕਿੰਨੇ ਸਮੇਂ ਦੀ ਗੱਲ ਹੈ ਇਹ? ਅੱਛਾ।
ਤੇ ਅਸੀਂ ਜੀ ਫਿਰ ਉਹਨਾਂ ਦੇ ਘਰੇ ਰਹੇ ਜਿਨ੍ਹਾਂ ਨੇ ਸਾਡੀ ਪੁਰਾਣੀ ਸਕੀਰੀ ਸੀਗੀ। ਉੱਥੇ ਹੱਥ ਨੇ ਜੀ ਦੋ ਦਿਨ ਉੱਡੇ, ਲੋਕਾਂ ਨੇ ਹੱਥ ਬੰਨੇ ਵੀ ਘੁੰਗਰੂ ਖੜਕਾ ਲੈਂਦੇ ਇੱਥੇ ਸਾਰਾ ਦਿਨ ਇਸੇ ਘਰਾਂ 'ਚ ਸਾਡੇ। ਉਹਨਾਂ ਨੇ ਹੱਥ ਨੇ ਵੰਡਾ ਕੇ ਵਿਦਾ ਕਰਤੇ।
ਵੀ ਜਾਓ ਮੇਰੇ ਵੀ ਜਿਹੜੇ ਰਹਿ ਗਏ ਨਾ ਉਹ ਤਾਂ ਆਪਣਾ ਹਰ ਗਏ।
ਚੱਲੇ ਨਹੀਂ। ਚੱਲੇ ਨਹੀਂ ਹੈਗੇ।
ਜਿਹੜਿਆਂ ਨੂੰ ਦੂਜਿਆਂ ਨੂੰ ਦੇ ਕੇ ਪੱਚੀ ਪੱਚੀ ਰੁਪਈਆ ਚ ਬੰਦ ਮੋੜ ਕੇ ਘਰੋਂ ਘਰੀ ਤੋਰ ਤੇ ਵੀ ਤੁਸੀਂ ਘੁੰਗਰੂ ਹਟਦੇ ਨਹੀਂ ਖੜਕਾਉਣੋਂ, ਨਾ ਮੈਸਾ ਮਿਲਣ ਦਿੰਦੇ ਹੋ ਨਾ ਹੋਰ ਕਰਨ ਦਿੰਦੇ ਹੋ। ਲੈ ਪੱਚੀ ਬਾਜੀ ਦੇ ਸੀਗੇ ਉਦੋਂ।
ਠੀਕ ਹੈ। ਪੱਚੀ ਰੁਪਏ ਬਾਜੀ।
ਹਾਂ, ਆਹ ਵੇਲੇ 'ਚ ਮੈਨੂੰ ਸ਼ੌਂਕ ਨਿੱਕੇ ਹੁੰਦਿਆਂ ਤੋਂ ਯਾਦ ਸੀ। ਘਰੇ ਆਏ ਨੂੰ ਘਰਦਿਆਂ ਨੇ ਤਾੜਿਆ ਵੀ ਤੂੰ ਗਿਆ ਕਿੱਧਰ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆਗਾ ਵੀ ਬਾਜੀ ਤੇ ਉੱਡ ਗਿਆ। ਤਿੰਨ ਦਿਨ ਚਾਰ ਹਰੇ ਕਬੂਤਰ, ਇੱਕ ਤਾਂ ਕਾ ਲਾਗੜ ਨੇ ਫੜ ਲਿਆ ਨੰਗਲ ਵਾਲਿਆਂ ਦਾ, ਇੱਕ ਦੋ ਉੱਥੇ ਡਿੱਗ ਪਏ ਜੀ, ਇੱਕ ਗੇਲੇ ਵਾਲਿਆਂ ਦਾ ਡਿੱਗ ਪਿਆ ਤੇ ਜੀ ਧਨਪੁਰੇ ਦੇ ਹੋਰ ਇੱਥੋਂ ਦੇ ਉਹ ਤਿੰਨ ਚਾਰ ਹਰੇ, ਬਸ ਦੂਜਿਆਂ ਤੇ ਬਾਜੀ ਵੰਡ ਕੇ ਦੇਤੀ।
ਹਾਂ ਹਾਂ। ਬਾਜੀ ਤੇ ਗਏ ਨਹੀਂ ਕਦੇ ਬਾਜੀ ਤੇ? ਤੁਸੀਂ ਤਾਂ ਘਰੇ ਕਰਾ ਰਹੇ ਹੋ ਬਾਜੀ।
ਸਾਨੂੰ ਇਹਦਾ ਜਿੱਤੀਆਂ ਪੰਜ ਸੱਤ ਬਾਜ਼ੀਆਂ ਸੀ।
ਜਿੱਤੀਆਂ ਨੇ?
ਹਾਂ ਜੀ।
ਕਿੱਥੇ ਕਿੱਥੇ?
ਨੰਗਲ ਵੀ ਜਿੱਤੀ ਹੈ, ਲੱਲੂ ਵਾਲੇ ਜਿੱਤੀ ਹੈ, ਹਾਂ, ਜਟਾਣੀ ਜਿੱਤੀ ਹੈ, ਇੱਕ ਬਹਿਣੀ ਵਾਲਾ ਜਿੱਤੀ ਹੈ।
ਹਾਂ। ਲੱਲੂਆਂ ਨੇ। ਠੀਕ ਹੈ। ਕਿੰਨੀ ਕੁ ਪੁਰਾਣੀਆਂ ਗੱਲਾਂ ਨੇ ਇਹ?
ਇਹ ਹੋਣਗੀਆਂ ਬਾਰਾਂ ਪੰਦਰਾਂ ਸਾਲ ਦੀਆਂ।
ਪੰਦਰਾਂ ਸਾਲ, ਫਿਰ ਤਾਂ ਤਾਜ਼ੀ ਨੇ, ਕੋਈ ਪੁਰਾਣੀਆਂ ਨਹੀਂ।
ਹਾਂ ਦੇ ਹਾਂ।
ਤੇ ਹੁਣ ਵੀ ਫਿਰ ਉਡਾਉਂਦੇ ਹੋ ਕਿ ਹੁਣ ਪੋਤੇ ਉਡਾਉਂਦੇ ਨੇ?
ਹੁਣ ਪੋਤੇ ਉਡਾਉਂਦੇ ਨੇ, ਆਪਾਂ ਹਟ ਗਏ।
ਠੀਕ ਹੈ, ਪੋਤੇ ਉਡਾਉਂਦੇ ਨੇ।
ਹਾਂ।
ਸ਼ੌਂਕ ਕਬੂਤਰਬਾਜੀ ਦਾ ਜਾਂਦਾ ਨਹੀਂ ਫਿਰ ਕਹਿੰਦੇ ਨੇ ਪੀੜ੍ਹੀਆਂ ਤੱਕ।
ਨਾ। ਗਾਹਾਂ ਵਾਲੀ ਪਹਿਲੀ ਪੀੜ੍ਹੀ ਤੋਂ ਵੀ ਇਹ ਸਾਡੇ ਕੋਲ ਰਹੇ ਨਾ।